ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਸਾਡੇ ਪੰਜਾਬੀ ਦੇ Restaurant ਦੇ ਵਿੱਚ ਗੋਰੇ ਵੀ ਕੰਮ ਕਰਦੇ ਆ।
ਨਹੀਂ ਜੀ, ਹਾਂਜੀ, ਗੋਰੇ ਵੀ ਕਰਦੇ ਜੀ, ਗੋਰੇ ਵੀ ਕਰਦੇ ਕੰਮ। ਅਸੀਂ ਪਹਿਲੋਂ ਗੋਰਿਆਂ ਦੇ ਅੰਡਰ ਰਹੇ ਹਾਂ। ਹਾਂਜੀ।
ਕਿੰਨੇ ਲੋਕਾਂ ਨੂੰ ਤੁਸੀਂ Norway 'ਚ ਰੁਜ਼ਗਾਰ ਦਿੱਤਾ ਹੋਇਆ ਆਪਦੇ ਰੈਸਟੋਰੈਂਟਸ ਦੇ ਵਿੱਚ?
ਸੌ ਪਰਿਵਾਰ ਹੈਗਾ ਜੀ। ਹਾਂਜੀ, ਉਹਨਾਂ ਵਿੱਚ ਆਪਣਾ ਸੌ ਪਰਿਵਾਰ ਸੈਟਲ ਹੋ ਗਿਆ ਜੀ।
ਉਹ ਪੰਜਾਬੀ ਨੇ। Norway ਦੀ ਬਿਲਕੁਲ ਪਾਰਲੀਮੈਂਟ ਦੇ ਸਾਹਮਣੇ ਵੀ ਤੁਹਾਡਾ Restaurant ਹੈਗਾ, ਉੱਥੇ ਉੱਥੇ ਅ, ਉੱਥੋਂ ਦੇ ਐਮਪੀਜ਼ ਆਉਂਦੇ ਸਾਰੇ ਆ ਕੇ।
ਹਾਂ, ਐਮਪੀ, ਪ੍ਰਾਈਮ ਮਿਨਿਸਟਰ, ਵਿਦੇਸ਼ ਮੰਤਰੀ, ਸਾਰੇ ਨੋਰਮਲ ਗੱਲਾਂ ਨੇ ਉੱਥੇ। ਹਾਂਜੀ, ਸਾਡੇ ਵਾਸਤੇ ਸਪੋਰਟਸ ਪਰਸਨੈਲਿਟੀ ਜਿਹੜੀਆਂ ਵੱਡੇ ਵੱਡੇ, ਜਿਸ ਤਰ੍ਹਾਂ ਫੁੱਟਬਾਲ ਪਲੇਅਰਸ, ਆਰਟਿਸਟ, ਉਹ ਦੁਨੀਆ ਦੇ ਤਕਰੀਬਨ ਆਲਮੋਸਟ ਸਾਰੇ ਹੀ ਉਸ new Delhi restaurant ਦੇ ਵਿੱਚ ਸਾਰੇ ਖਾ ਚੁੱਕੇ ਨੇ। ਇਹ ਹੈ ਇੱਕ ਸਧਾਰਨ ਜਿਹੇ ਪਰਿਵਾਰ ਦੇ ਵਿੱਚੋਂ, ਇੱਕ ਪਿੰਡ ਦੇ ਵਿੱਚੋਂ ਫੈਮਿਲੀ ਮੂਵ ਹੋਈ Norway ਵਿੱਚ। ਉਸ ਕੰਟਰੀ ਵਿੱਚ ਕਦੀ ਸੋਚਿਆ ਕਿ ਨਹੀਂ ਸੀ। ਹੁਣ ਆਪਣੇ ਤੋਂ ਛੇ Restaurant ਨੇ ਜੀ, ਤੇ ਦੋ ਇਸ ਸਾਲ ਆਪਾਂ ਨਵੇਂ ਖੋਲ੍ਹ ਰਹੇ ਹਾਂ।
ਬੱਚੇ ਨੇ ਫੋਨ ਕੀਤਾ ਵੀ ਆਪਾਂ ਨੂੰ ਅਵਾਰਡ ਮਿਲਿਆ ਤੇ ਸਾਨੂੰ ਸਾਡੀ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ। ਮੈਂ ਸਾਡਾ ਵੀ ਸਾਡੀ ਮਿਹਨਤ ਨੂੰ ਬੂਰ ਪਿਆ ਯਾਰ।
ਬਿਆਸੀ ਦੇ ਵਿੱਚ ਗਏ ਸੀਗੇ, ਅ, ਉੱਥੇ ਕੰਮਕਾਜ Norway ਜਾ ਕੇ ਸ਼ੁਰੂ ਕੀਤਾ।
ਜੀ ਜੀ, ਬਿਆਸੀ, ਉੱਨੀ ਸੌ ਬਿਆਸੀ ਚ ਗਿਆ ਸੀ ਮੈਂ, ਉੱਥੋਂ ਉੱਥੇ ਜਾ ਕੇ ਕੰਮ ਸ਼ੁਰੂ ਕੀਤਾ ਜੀ।
ਗੋਰਿਆਂ ਨੂੰ ਤੁਸੀਂ ਪੰਜਾਬੀ ਫੂਡ ਖਾਣ ਲਾਤਾ, ਪੰਜਾਬੀ ਉਹਨਾਂ ਨੂੰ ਸਮਝਾਇਆ ਕਿ ਭਾਈ ਤੁਸੀਂ ਨਾਨ ਵੈਜ ਦੀ ਥਾਂ ਤੇ ਗਾਰਲਿਕ ਖਾ ਸਕਦੇ ਆ ਸਰਦੀਆਂ ਦੇ ਵਿੱਚ। ਉਹ ਜ਼ਰੂਰ ਮੈਨੂੰ ਸਮਝਾਓ ਕਿ ਕਨਵਿੰਸ ਕਿੱਦਾਂ ਕਰਦੇ ਸੀਗੇ ਤੁਸੀਂ ਉਹਨਾਂ ਨੂੰ?
ਘੱਟੋ ਘੱਟ ਪੰਜ ਹਜ਼ਾਰ ਬੰਦਾ ਚਾਹੀਦਾ ਹੁੰਦਾ ਇੱਕ ਮੰਥਲੀ ਖਾਣਾ ਖਾਣਾ, ਲੇਕਿਨ new Delhi ਦੀ ਕਾਫੀ ਦਸ ਹਜ਼ਾਰ ਤੋਂ ਉੱਪਰ ਮੰਥਲੀ ਖਾਂਦਾ ਖਾਣਾ ਖਾਂਦਾ ਬੰਦਾ ਉੱਥੇ ਸਾਡੇ ਤੋਂ, ਖਾਲੀ new Delhi restaurant. ਪਲੱਸ ਪੰਜ ਸਾਲ ਦਾ ਰਿਕਾਰਡ ਤੁਹਾਡਾ ਮੰਗਿਆ ਜਾਂਦਾ ਹੈ। ਸਾਰੀਆਂ ਚੀਜ਼ਾਂ ਰਿਕੁਆਇਰਮੈਂਟ ਹੁੰਦੀਆਂ, ਬਾਕੀ ਐਮਬੀਐਂਸ ਹੁੰਦਾ ਹੈ, ਕਿਸ ਤਰ੍ਹਾਂ ਚੱਲਦਾ ਹੈ, ਲੋਕ ਕਿਸ ਤਰ੍ਹਾਂ ਪਸੰਦ ਕਰਦੇ ਨੇ, ਉਹਦੇ ਵਿਊ ਵਗੈਰਾ ਦੇਖੇ ਜਾਂਦੇ ਨੇ। ਲਾਈਵ ਕਿਚਨ ਸਿਸਟਮ ਜਿਹੜਾ ਉਹ ਮੈਂ ਸ਼ੁਰੂ ਕੀਤਾ। ਮੇਰੇ ਆਲਮੋਸਟ ਜਿੰਨੇ ਵੀ Restaurant ਹੈਗੇ ਆ, ਸਾਰਿਆਂ ਵਿੱਚ ਲਾਈਵ ਕਿਚਨ ਹੈ ਔਰ ਕਸਟਮਰ ਦੇਖ ਸਕਦਾ ਕੀ ਹੋ ਰਿਹਾ ਹੈ। ਹਾਂਜੀ, ਇਹ ਚੀਜ਼ਾਂ ਕਾਫੀ ਜ਼ਰੂਰੀ ਨੇ।
ਆਮ ਤੌਰ ਤੇ ਤਾਂ ਨਹੀਂ ਤਾਂ ਲਿਖਿਆ ਹੁੰਦਾ Restaurant 'ਚ ਕਿ ਭਾਈ ਇਹ ਪ੍ਰਾਈਵੇਟ ਆ, ਇੱਥੇ ਐਂਟਰੀ ਬੈਨ ਆ।
ਨਹੀਂ, ਕਿਚਨ ਦੇ ਵਿੱਚ ਓਪਨ ਹੁੰਦਾ, ਕਿਚਨ ਦੇ ਵਿੱਚ ਕਸਟਮਰ ਜਾ ਸਕਦਾ। ਹਾਂਜੀ।
ਇਹ ਕਿਹੜੀਆਂ ਡਿਸ਼ਿਜ਼ ਜਿਹੜੀਆਂ ਤੁਹਾਡੀਆਂ ਫੇਮਸ ਨੇ Norway ਦੇ ਵਿੱਚ ਪੰਜਾਬੀ ਫੂਡ ਚੋਂ?
ਪੰਜਾਬੀ ਫੂਡ 'ਚੋਂ ਸਭ ਤੋਂ ਜ਼ਿਆਦਾ ਫੇਮਸ ਤਾਂ ਇਸ ਟਾਈਮ ਬਟਰ ਚਿਕਨ ਹੈਗਾ ਜੀ, ਜਿਹੜਾ ਸਭ ਤੋਂ ਜ਼ਿਆਦਾ ਮੋਸਟ ਪਪੂਲਰ ਹੈਗਾ, ਉਹ ਪਾਲਕ ਪਨੀਰ। ਹਾਂਜੀ, ਇਹ ਦੋ ਮੋਸਟ ਪਪੂਲਰ ਡਿਸ਼ਿਸ ਹੈਗੀਆਂ।
ਗੋਰੇ ਵੀ ਆ ਕੇ ਆਰਡਰ ਕਰਦੇ ਪਾਲਕ ਪਨੀਰ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ।
Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਪੰਜਾਬੀਆਂ ਦੇ ਲਈ ਮਾਣ ਵਾਲੀ ਗੱਲ ਹੈ ਕਿਉਂਕਿ ਸੈਂਟਰਲ ਗਵਰਨਮੈਂਟ ਨੇ ਪੂਰੀ ਦੁਨੀਆ ਦੇ ਵਿੱਚੋਂ ਅ, ਪੰਜ Restaurant ਚੂਜ਼ ਕੀਤੇ ਆ ਇੰਡੀਅਨਸ ਜਿਹੜੇ ਨੇ, ਔਰ ਉਹਨਾਂ ਦੇ ਵਿੱਚੋਂ ਇੱਕ ਪੰਜਾਬੀ ਦਾ Restaurant ਵੀ ਹੈ ਜਿਹਨੂੰ ਅਵਾਰਡ ਦਿੱਤਾ ਗਿਆ ਸੈਂਟਰ ਗਵਰਨਮੈਂਟ ਦੇ ਵੱਲੋਂ ਬਕਾਇਦਾ ਤੌਰ ਤੇ ਇਨਵਾਈਟ ਕਰਕੇ। Norway ਦੇ ਵਿੱਚ ਇਹਨਾਂ ਦਾ Restaurant ਆ, Restaurant ਦੀ ਚੇਨ ਹੈ ਔਰ ਬਕਾਇਦਾ ਤੌਰ ਤੇ ਸੈਂਟਰ ਗਵਰਨਮੈਂਟ ਨੇ ਬੁਲਾਇਆ, ਦਿੱਲੀ ਦੇ ਵਿੱਚ ਸਨਮਾਨ ਕੀਤਾ ਗਿਆ। ਬਾਪੂ ਜੀ ਹੁਣਾਂ ਤੋਂ ਸਭ ਤੋਂ ਪਹਿਲਾਂ ਅ, ਪੁੱਛਾਂਗੇ ਅਸੀਂ, ਕਿਉਂਕਿ ਇਹਨਾਂ ਨੇ ਅੱਸੀ ਦੇ ਦਹਾਕੇ ਦੇ ਵਿੱਚ ਜਾ ਕੇ Norway ਦੇ ਵਿੱਚ ਕੰਮਕਾਜ ਸ਼ੁਰੂ ਕੀਤਾ, ਬਿਜ਼ਨਸ ਸਟੈਬਲਿਸ਼ ਕੀਤਾ ਔਰ ਗੋਰਿਆਂ ਨੂੰ ਇੰਡੀਅਨ ਫੂਡ, ਪੰਜਾਬੀ ਖਾਣਾ ਖਾਣ ਲਾ ਦਿੱਤਾ। ਬਾਪੂ ਜੀ ਨਾਲ ਗੱਲਬਾਤ ਕਰਦੇ ਹਾਂ ਸਭ ਤੋਂ ਪਹਿਲਾਂ। ਬਾਪੂ ਜੀ, ਪਹਿਲਾਂ ਤਾਂ ਬਹੁਤ-ਬਹੁਤ ਮੁਬਾਰਕਾਂ ਵੀ ਤੁਹਾਨੂੰ, ਕਿਉਂਕਿ ਤੁਸੀਂ ਇੰਡੀਅਨ ਪੰਜ Restaurant ਜਿਹੜੇ ਆ ਉਹਨਾਂ ਦੇ ਵਿੱਚੋਂ ਚੁਣੇ ਗਏ। ਜਦੋਂ ਤੁਹਾਨੂੰ ਲੱਗਿਆ ਕਿ ਸੈਂਟਰ ਗਵਰਨਮੈਂਟ ਨੇ ਇਨਵਾਈਟ ਕੀਤਾ ਤੁਹਾਨੂੰ, ਤੁਹਾਡੇ Restaurant ਦਾ ਫੂਡ ਜਾਂ ਸਾਰੀਆਂ ਚੀਜ਼ਾਂ ਦੇਖ ਕੇ ਰੈਕਗਨਾਈਜ਼ ਕੀਤਾ, ਤਾਂ ਕਿੱਦਾਂ ਦਾ ਲੱਗਿਆ ਤੁਹਾਨੂੰ?
ਮੈਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ ਕਹਿੰਦਾ ਜੀ, ਉਸ ਤੋਂ ਬਾਅਦ ਮੈਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਇਹ ਮੁਕਾਮ 'ਤੇ ਬੱਚਿਆਂ ਨੂੰ ਪਹੁੰਚਾਇਆ। ਮੈਂ ਤਾਂ ਇੰਡੀਆ ਸੀਗਾ, ਬੱਚੇ ਨੇ ਫੋਨ ਕੀਤਾ ਮੈਨੂੰ। ਮੈਂ ਇੰਡੀਆ ਦੋ ਮਹੀਨੇ ਦਾ ਆਇਆ ਹੋਇਆ ਪਹਿਲਾਂ ਤਾਂ ਹੀ। ਬੱਚੇ ਨੇ ਫੋਨ ਕੀਤਾ ਵੀ ਆਪਾਂ ਨੂੰ ਅਵਾਰਡ ਮਿਲਿਆ ਅਤੇ ਸਾਨੂੰ ਸਾਡੀ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ। ਮੈਂ ਸਾਡਾ ਵੀ ਸਾਡੀ ਮਿਹਨਤ ਨੂੰ ਬੂਰ ਪਿਆ ਹੈ ਅੱਜ। ਹਾਂਜੀ।
ਤੁਸੀਂ ਬਿਆਸੀ ਦੇ ਵਿੱਚ ਗਏ ਸੀਗੇ, ਉੱਥੇ ਕੰਮਕਾਜ Norway ਜਾ ਕੇ ਸ਼ੁਰੂ ਕੀਤਾ?
ਜੀ ਜੀ, ਏਟੀ ਟੂ ਨਾਈਨਟੀਨ ਏਟੀ ਟੂ 'ਚ ਗਿਆ ਸੀ ਮੈਂ, ਉੱਥੋਂ ਉੱਥੇ ਜਾ ਕੇ ਕੰਮ ਸ਼ੁਰੂ ਕੀਤਾ ਜੀ। ਹਾਂ।
ਅੱਛਾ, ਤੁਸੀਂ ਵੀ ਨਾਲ ਹੀ ਗਏ ਸੀਗੇ ਉਸ ਵੇਲੇ ਕਿ ਤੁਸੀਂ ਬਾਅਦ ਚ ਗਏ ਹੋ ਫਿਰ?
ਅਸੀਂ ਬਾਅਦ ਚ ਗਏ ਆ ਪੰਜ ਸਾਲ।
ਜੋ ਤੁਸੀਂ ਪੰਜ ਸਾਲ ਬਾਅਦ ਚ ਗਏ, ਉਦੋਂ ਤੱਕ ਇਹ ਸੈੱਟ ਕਰ ਚੁੱਕੇ ਸੀ ਕੰਮਕਾਜ ਉੱਥੇ ਕਿ ਨਹੀਂ?
ਹਾਂਜੀ, ਕ- ਕੰਮ ਕਰਦੇ ਸੀਗੇ।
ਬੜਾ ਮਾਣ ਵਾਲੀ ਗੱਲ ਆ ਕਿਉਂਕਿ ਸਾਡੇ ਪੰਜਾਬੀਆਂ ਵਾਸਤੇ, ਪੰਜਾਬ ਵਾਸਤੇ, ਕਿ ਤੁਸੀਂ ਇੰਡੀਅਨ ਫੂਡ ਗੋਰਿਆਂ ਨੂੰ ਖਾਣ ਵਾਸਤੇ ਖਾਣ ਲਾਤਾ ਉੱਥੇ।
ਸਾਡੇ ਗਿਆ ਤੋਂ ਖੋਲ੍ਹਿਆ ਸੀਗਾ ਇਹਨਾਂ ਨੇ Restaurant ਨਟਰਾਜ। ਬੱਚੇ ਸਕੂਲ ਜਾਂਦੇ ਸੀਗੇ, ਸਕੂਲੋਂ ਫਿਰ ਸਿੱਧੇ Restaurant ਆ ਜਾਂਦੇ ਸੀਗੇ। ਫਿਰ ਨਾਲ ਡੈਡੀ ਦੇ ਸਾਰਾ ਕੰਮ ਕਰਾਉਂਦੇ ਸੀ, ਅਸੀਂ ਵੀ ਕਰਦੇ ਸੀ ਸਾਰੇ ਮਿਲ ਕੇ। ਬਹੁਤ ਸੋਹਣਾ ਚੱਲਦਾ ਸੀ।
ਤੁਹਾਨੂੰ ਹੁਣੇ ਪਤਾ ਲੱਗਿਆ ਕਿ ਭਾਰਤ ਸਰਕਾਰ ਵੱਲੋਂ ਇਨਵਾਈਟ ਕੀਤਾ ਗਿਆ, ਤੁਹਾਨੂੰ ਸੱਦਾ ਦਿੱਤਾ ਗਿਆ, ਤੁਸੀਂ ਟੌਪ ਜਿਹੜੇ ਪੰਜ Restaurant ਆ ਉਹਨਾਂ ਦੇ ਵਿੱਚੋਂ ਤੁਹਾਨੂੰ ਚੁਣ ਕੇ ਇਨਾਮ ਦਿੱਤਾ, ਰਿਵਾਰਡ ਦਿੱਤਾ, ਅਵਾਰਡ ਦਿੱਤਾ ਜਾ ਰਿਹਾ।
ਗੁਜ਼ਾਰ ਕਰਦੀ ਉਹਨਾਂ ਦਾ ਜਿਨ੍ਹਾਂ ਨੇ ਇੱਥੋਂ ਚੱਕ ਕੇ ਤਾਂ ਕੀਤਾ ਬੱਚੇ ਨੂੰ। ਬਹੁਤ ਬਹੁਤ ਧੰਨਵਾਦ।
ਅੱਛਾ ਬਾਪੂ ਜੀ, ਕਿੰਨੀ ਕੁ ਮਿਹਨਤ ਆ ਇਹਦੇ ਪਿੱਛੇ, ਮੈਨੂੰ ਇਹ ਦੱਸੋ ਤੁਸੀਂ, ਕਿਉਂਕਿ ਬਾਈ ਬਲਜੀਤ ਹੁਣਾਂ ਦਾ ਕਬੱਡੀ ਦੇ ਵਿੱਚ ਵੀ ਵੱਡਾ ਨਾਂ, ਕਬੱਡੀ ਕੱਪ ਵੀ ਕਰਾਉਂਦੇ ਜਿੱਥੇ ਇੱਕ ਪਾਸੇ, ਦੂਜੇ ਪਾਸੇ ਇਸ ਤਰ੍ਹਾਂ ਦਾ ਜੋ ਮਾਨ ਸਨਮਾਨ ਮਿਲਣਾ ਪੰਜਾਬੀਆਂ ਵਾਸਤੇ ਵੀ ਬੜੀ ਮਾਣ ਵਾਲੀ ਗੱਲ ਆ।
ਇਹਦੇ ਵਿੱਚ ਦੱਸੋ ਜੀ, ਸਾਰੀ ਫੈਮਿਲੀ ਨੇ ਮਿਹਨਤ ਕੀਤੀ ਹੈ। ਬੱਚਾ ਹੁਣ ਵੀ ਮਿਹਨਤ ਕਰਦਾ ਹੈ ਅਤੇ ਕਬੱਡੀ ਦੇ ਵਿੱਚ ਕਾਫੀ ਯੋਗਦਾਨ ਪਾਇਆ ਹੈ। ਇਹ ਆਪ ਵੀ ਕਬੱਡੀ ਦਾ ਪਲੇਅਰ ਸੀ ਅਤੇ ਇਹ ਕਹਿੰਦਾ ਸੀ ਮੈਂ ਕਬੱਡੀ ਖੇਲਣੀ ਆ। ਫਿਰ ਕਬੱਡੀ ਉੱਥੇ ਵੀ ਸ਼ੁਰੂ ਕਰਵਾਈ, Norway ਵਿੱਚ ਵੀ, ਪੂਰੇ ਯੂਰਪ ਵਿੱਚ ਵੀ, ਫਿਰ ਇੱਥੇ ਇੰਡੀਆ ਵਿੱਚ ਵੀ ਵੱਡੇ ਵੱਡੇ ਕੱਪ ਕਰਵਾਏ। ਅਤੇ ਉਸ ਤੋਂ ਬਾਅਦ Restaurant 'ਚ ਕਾਫੀ ਮਿਹਨਤ, ਰਾਤ ਦਿਨ। ਇਹ ਕੰਮ ਬਹੁਤ ਔਖਾ ਹੈ, ਇੰਨਾ ਆਸਾਨ ਨਹੀਂ ਹੈ। ਹਰ ਬੰਦੇ ਦੀ ਬੰਦੇ ਦੀ ਉਹਦੀ ਉਹਦੀ ਮਰਜ਼ੀ ਦਾ ਖਾਣਾ ਮਿਲਣਾ ਚਾਹੀਦਾ, ਸਾਡੀ ਮਰਜ਼ੀ ਦਾ ਨਹੀਂ। ਗੈਸਟ ਦੀ ਗੈਸਟ ਜਿੱਦਾਂ ਗੈਸਟ ਉਹਦਾ ਖਾ ਉਹਦੇ ਮੁਤਾਬਕ ਖਾਣਾ ਮਿਲਣਾ ਚਾਹੀਦਾ। ਹਰ ਬੰਦੇ ਨੂੰ ਪੁੱਛਣਾ ਪੈਂਦਾ। ਇੰਨੇ ਹੁਣ ਇੰਨੇ ਬੰਦੇ ਆਉਂਦੇ ਨੇ, ਹਰ ਬੰਦੇ ਦੀ ਮੈਨੂੰ ਰਾਜੀ ਕਰਨਾ ਆਸਾਨ ਨਹੀਂ ਹੈ। ਇਸ ਕਰਕੇ ਕਾਫੀ ਮਿਹਨਤ ਕਰਨੀ ਇਹਨਾਂ ਦੀ ਲੋੜ ਹੈ। ਮਿਹਨਤ ਕਰ ਕਰ ਰਹੇ ਨੇ ਬੱਚੇ, ਇਹ ਮੁਕਾਮ 'ਤੇ ਪਹੁੰਚੇ ਨੇ। ਪੂਰਾ ਇਹਦੀ ਪੂਰੀ ਫੈਮਿਲੀ ਵੀ ਨਾਲ, ਬੱਚੀਆਂ, ਵਾਈਫ, ਇਹਦੇ ਬ੍ਰਦਰ ਵੀ ਪੂਰਾ ਸਾਥ ਦੇ ਰਹੇ ਸਾਰੇ ਇੱਕ ਦੂਜੇ ਦਾ। ਹਾਂਜੀ।
Norway ਦੇ ਵਿੱਚ ਮੇਰਾ ਖਿਆਲ ਪਚਵੰਜਾ ਕੁ ਲੱਖ ਪਾਪੂਲੇਸ਼ਨ ਆ ਔਰ ਪੂਰੀ ਕੰਟਰੀ ਦੇ ਵਿੱਚ ਜਿਸ ਤਰੀਕੇ ਨਾਲ, ਔਰ ਉੱਥੇ ਹੀ ਤੁਸੀਂ ਗੋਰਿਆਂ ਨੂੰ, ਜਿਵੇਂ ਮੈਂ ਬਾਈ ਹੁਣ ਦੱਸ ਰਹੀ ਸੀ ਨਜਰ ਸਾਹਿਬ ਵੀ, ਕਿ ਗੋਰਿਆਂ ਨੂੰ ਤੁਸੀਂ ਪੰਜਾਬੀ ਫੂਡ ਖਾਣ ਲਾਤਾ, ਪੰਜਾਬੀ ਉਹਨਾਂ ਨੂੰ ਸਮਝਾਇਆ ਕਿ ਭਾਈ ਤੁਸੀਂ ਨਾਨ ਵੈਜ ਦੀ ਥਾਂ ਤੇ ਗਾਰਲਿਕ ਖਾ ਸਕਦੇ ਆ ਸਰਦੀਆਂ ਦੇ ਵਿੱਚ। ਉਹ ਜ਼ਰੂਰ ਮੈਨੂੰ ਸਮਝਾਓ ਕਿ ਕਨਵਿੰਸ ਕਿੱਦਾਂ ਕਰਦੇ ਸੀਗੇ ਤੁਸੀਂ ਉਹਨਾਂ ਨੂੰ?
ਜਦੋਂ ਸ਼ੁਰੂ ਕੀਤਾ ਮੁਸ਼ਕਿਲ ਬਹੁਤ ਸੀਗੀ। ਫਿਰ ਅਸੀਂ ਨਾ ਇੱਕ Restaurant ਦੀ ਨਾ ਬਣਾਇਆ ਕਿ ਖਾਣਾ ਹੁਣ ਸ- ਤੁਸੀਂ ਬੁੱਕ ਕਰਦੇ ਖਾਣਾ, ਮੈਨੂੰ ਤਾਂ ਪਤਾ ਨਹੀਂਗਾ ਤੁਸੀਂ ਕਿਹੋ ਜਿਹਾ ਖਾਣਾ ਖਾਣਾ। ਤੁਸੀਂ ਕਹਿੰਦੇ ਵੀ ਸਪਾਈਸੀ ਬਣਾ ਦੇ। ਫਿਰ ਅਸੀਂ ਇੱਕ ਬਣਾਇਆ ਕਿ ਮਾਈਲਡ, ਮੀਡੀਅਮ, ਮਦਰਾਸ, ਵੰਡਾਲੂ, ਟੰਡਾਲੂ ਖਾਣਾ ਸ਼ੁਰੂ ਕੀਤਾ। ਉਹਦੇ ਉਹਦੇ 'ਤੇ ਉਹਨਾਂ ਨੂੰ ਲੱਗ ਸਾਨੂੰ ਪਤਾ ਲੱਗ ਜਾਂਦਾ ਕਿ ਵੀ ਇਹ ਇਹ ਖਾਣਾ ਹੁਣ ਇਹੋ ਜਿਹਾ ਬੰਦਾ ਮੰਗ ਰਿਹਾ ਹੈ। ਉਹਦੇ ਮ- ਉਹਨਾਂ ਦੇ ਮੁਤਾਬਕ ਖਾਣਾ ਵੀ ਦਿੰਦਾ ਜਾਂਦਾ ਹੈ। ਉਸ ਤੋਂ ਬਾਅਦ ਸਾਰਾ ਯੋਗਦਾਨ ਇਹਨਾਂ ਬੱਚਿਆਂ ਦਾ ਹੀ ਹੈ।
ਠੀਕ ਹੈ, ਬਲਜੀਤ ਜੀ ਨਾਲ ਵੀ ਗੱਲ ਕਰਦੇ ਹਾਂ। ਬਲਜੀਤ ਜੀ, ਬਹੁਤ ਵੱਡੀ ਕਾਮਯਾਬੀ ਕਹੀ ਜਾ ਸਕਦੀ ਹੈ ਇਹ, ਕਿਉਂਕਿ ਅ, ਜਿਸ ਤਰੀਕੇ ਨਾਲ ਤੁਸੀਂ ਮਿਹਨਤ ਕੀਤੀ ਔਰ ਉਸ ਨੂੰ ਰੈਕਗਨਾਈਜ਼ ਵੀ ਕੀਤਾ ਇੰਡੀਅਨ ਗਵਰਨਮੈਂਟ ਨੇ, ਬਕਾਇਦਾ ਤੌਰ ਤੇ ਤੁਹਾਨੂੰ ਅੰਬੈਸੀ ਨੇ ਸੱਦਿਆ, ਦਿੱਲੀ ਸੱਦ ਕੇ ਪੂਰੇ ਪਰਿਵਾਰ ਨੂੰ ਤੁਹਾਨੂੰ ਸਨਮਾਨਿਤ ਕੀਤਾ। ਇਹਦੇ ਪਿੱਛੇ ਜਿੱਦਾਂ ਬਾਪੂ ਜੀ ਹੁਣੀ ਦੱਸ ਰਹੇ ਸੀ ਕਿ ਬਿਆਸੀ 'ਚ ਜਾ ਕੇ ਕੰਮਕਾਜ ਸ਼ੁਰੂ ਕੀਤਾ, ਤੁਹਾਡੀ ਪਰਸਨਲੀ ਤੌਰ ਤੇ ਕਿੰਨੀ ਕੁ ਮਿਹਨਤ ਹੈ ਇਹਦੇ ਪਿੱਛੇ, ਇਸ ਕਿੰਨਾ ਕੁ ਹਾਰਡ ਵਰਕ ਹੈ ਇਹਦੇ ਪਿੱਛੇ?
ਦੇਖੋ ਜੀ, ਹਾਰਡ ਵਰਕ ਤਾਂ ਜਿਹੜਾ ਮਾਤਾ ਪਿਤਾ ਨੇ ਸ਼ੁਰੂ ਕੀਤਾ ਕੰਮ, ਉਹਨੂੰ ਅਸੀਂ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ ਔਰ ਪਰਮਾਤਮਾ ਨੇ ਮਿਹਰ ਕੀਤੀ, ਅੱਗੇ ਅਸੀਂ ਵਧੇ ਵੀ। ਉਸ ਵਿੱਚ ਮੇਰੀ ਮਿਸਿਜ ਦਾ, ਮੇਰੀ ਵਾਈਫ ਦਾ, ਮੇਰੇ ਬੱਚਿਆਂ ਦਾ, ਮੇਰੇ ਭਰਾਵਾਂ ਦਾ, ਸਾਰਿਆਂ ਦਾ ਬਹੁਤ ਯੋਗਦਾਨ ਆ। ਮੇਰੇ ਚਾਚੇ ਤਾਇਆਂ ਦਾ, ਸਾਰਿਆਂ ਦਾ ਹੀ ਬਹੁਤ ਜ਼ਿਆਦਾ ਯੋਗਦਾਨ ਹੈ। ਸਾਰਿਆਂ ਨੇ ਮੇਰਾ ਸਾਥ ਦਿੱਤਾ। ਪਿਛਲੇ ਸਾਲਾਂ ਤੋਂ ਅਸੀਂ ਕਾਫੀ ਜ਼ਿਆਦਾ ਹਾਰਡ ਵਰਕ ਕਰ ਰਹੇ ਸੀ ਔਰ ਅੱਛਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਔਰ ਅੱਜ ਸਾਨੂੰ ਜਿਹੜਾ ਇਹ ਰਿਵਾਰਡ ਮਿਲਿਆ, ਉਹਦਾ ਕੋਈ ਖੁਸ਼ੀ ਦਾ ਮੈਂ ਦੱਸ ਨਹੀਂ ਸਕਦਾ, ਮੇਰੇ ਤੋਂ ਕੋਈ ਹੈ ਨਹੀਂ ਲਫ਼ਜ਼ ਉਹਦੇ। ਹਾਂਜੀ।
ਤੇ ਮੈਨੂੰ ਇਹ ਦੱਸੋ, ਇਹ ਅਵਾਰਡ ਜਿਹੜੇ ਦਿੱਤਾ ਜਾਂਦਾ, ਕਿਸ ਤਰੀਕੇ ਨਾਲ ਇਹਨਾਂ ਦੀ ਚੋਣ ਹੁੰਦੀ ਹੈ, ਕਿੰਨ ਕਿਸ ਤਰੀਕੇ ਨਾਲ ਚੁਣਿਆ ਜਾਂਦਾ, ਕਿਵੇਂ ਗਵਰਨਮੈਂਟ ਫਿਲਟਰ ਕਰਦੀ ਹੈ ਇਹਨਾਂ ਚੀਜ਼ਾਂ ਨੂੰ?
ਇਹ ਸਭ ਤੋਂ ਪਹਿਲਾਂ ਜਿਹੜੀ ਸਾਡੇ ਉੱਥੇ ਦੂਤਾਵਾਸ ਨੇ, ਇੰਡੀਅਨ ਐਮਬੈਸੀ ਆ ਨਾ, ਉਹ ਉੱਥੋਂ ਰਿਕਮੈਂਡ ਕਰਦੀ ਹੈ ਇੰਡੀਆ ਗੌਰਮੈਂਟ ਨੂੰ। ਉੱਥੋਂ ਤਕਰੀਬਨ ਉਹ ਪਤਾ ਨਹੀਂ ਹੁਣ ਮੈਨੂੰ ਕਿੰਨੇ ਬੰਦਿਆਂ ਦੇ ਉਹਨਾਂ ਨੇ ਭੇਜੇ ਸੀ ਲਿਸਟ। ਉਹਦੇ ਵਿੱਚ ਸਾਨੂੰ ਵੀ ਬੋਲਿਆ ਗਿਆ ਸੀ ਵੀ ਤੁਸੀਂ ਵੀ ਇਹ ਫਾਰਮ ਫਿਲ ਕਰਨਾ ਹੈਗਾ ਅੰਬੈਸਡਰ ਸਾਹਿਬ ਵੱਲੋਂ। ਤੋਂ ਅਸੀਂ ਫਾਰਮ ਫਿਲ ਕਰਕੇ ਭੇਜਿਆ ਜਦ ਤਕਰੀਬਨ ਆਲਮੋਸਟ ਅੱਠ ਨੌ ਮਹੀਨੇ ਪਹਿਲੇ ਦੀ ਗੱਲ ਹੈ। ਤਾਂ ਉਹਦੇ ਵਿੱਚ ਰਿਕੁਆਇਰਮੈਂਟ ਹੁੰਦੀ ਹੈ ਵੀ ਘੱਟੋ ਘੱਟ ਪੰਜ ਹਜ਼ਾਰ ਬੰਦਾ ਚਾਹੀਦਾ ਹੁੰਦਾ ਇੱਕ ਮੰਥਲੀ ਖਾਣਾ ਖਾਣਾ, ਲੇਕਿਨ new delhi ਦੀ ਕਾਫੀ ਦਸ ਹਜ਼ਾਰ ਤੋਂ ਉੱਪਰ ਮੰਥਲੀ ਖਾਂਦਾ ਖਾਣਾ ਖਾਂਦਾ ਬੰਦਾ ਉੱਥੇ ਸਾਡੇ ਤੋਂ, ਖਾਲੀ new delhi restaurant. ਔਰ ਪਲੱਸ ਪੰਜ ਸਾਲ ਦਾ ਰਿਕਾਰਡ ਤੁਹਾਡਾ ਮੰਗਿਆ ਜਾਂਦਾ ਹੈ, ਪਿਛਲੇ ਪੰਜ ਸਾਲਾਂ ਦਾ ਸਾਰਾ। ਤੋ ਉਸ ਵਿੱਚ ਸਾਰੀਆਂ ਚੀਜ਼ਾਂ ਰਿਕੁਆਇਰਮੈਂਟ ਹੁੰਦੀਆਂ, ਬਾਕੀ ਐਮਬੀਐਸ ਹੁੰਦਾ ਹੈ, ਕਿਸ ਤਰ੍ਹਾਂ ਚੱਲਦਾ ਹੈ, ਲੋਕ ਕਿਸ ਤਰ੍ਹਾਂ ਪਸੰਦ ਕਰਦੇ ਨੇ, ਉਹਦੇ ਵਿਊ ਵਗੈਰਾ ਦੇਖੇ ਜਾਂਦੇ ਨੇ, ਕਾਫੀ ਚੀਜ਼ਾਂ ਦੇਖੀਆਂ ਜਾਂਦੀਆਂ ਨੇ। ਹਾਂਜੀ, ਉਹ ਫਿਰ ਐਮਬੈਸੀ ਜਿਹੜੀ ਉਹ ਇੰਡੀਆ ਗੌਰਮੈਂਟ ਉਹ ਰਿਕਮੈਂਡ ਕਰਦੀ ਹੈ। ਉਸ ਦੇ ਵਿੱਚ ਸਾਨੂੰ ਲਾਸਟ ਵੀਕ ਇੰਡੀਅਨ ਐਮਬੈਸੀ ਵੱਲੋਂ ਪੱਤਰ ਆਉਂਦਾ ਹੈ ਵੀ ਤੁਹਾਨੂੰ ਇਸ ਪੰਜ ਟੋਪ ਫਾਈਵ Restaurant 'ਚ ਚੁਣਿਆ ਗਿਆ। ਹਾਂਜੀ।
ਮੈਨੂੰ ਜਿਵੇਂ ਦੱਸ ਰਹੇ ਸੀ ਕਿ ਪਹਿਲਾਂ ਕਿ Norway ਦੀ ਬਿਲਕੁਲ ਪਾਰਲੀਮੈਂਟ ਦੇ ਸਾਹਮਣੇ ਵੀ ਤੁਹਾਡਾ Restaurant ਹੈਗਾ, ਉੱਥੇ ਉੱਥੇ ਅ, ਉੱਥੋਂ ਦੇ ਐਮਪੀਜ਼ ਆਉਂਦੇ ਸਾਰੇ ਆ ਕੇ?
ਹਾਂਜੀ, ਆਪਣਾ Restaurant ਪਾਰਲੀਮੈਂਟ ਸਟਰੀਟ ਦੇ ਵਿੱਚ ਆਪਣੇ ਤੋਂ ਦੋ Restaurant ਨੇ ਹਾਂਜੀ ਇਸ ਟਾਈਮ। ਉਹ ਦੋਨੇ ਬਾਬੇ ਦੀ ਕਿਰਪਾ ਨਾਲ ਬਹੁਤ ਅੱਛੇ ਚੱਲ ਰਹੇ ਨੇ। ਐਮ ਪੀ, ਪ੍ਰਾਈਮ ਮਿਨਿਸਟਰ, ਵਿਦੇਸ਼ ਮੰਤਰੀ, ਸਾਰੇ ਨੋਰਮਲ ਗੱਲਾਂ ਨੇ ਉੱਥੇ ਹਾਂਜੀ ਸਾਡੇ ਵਾਸਤੇ। ਹਾਂਜੀ, ਔਰ ਸਪੋਰਟਸ ਪਰਸ ਪਰਸਨੈਲਿਟੀ ਜਿਹੜੀਆਂ ਵੱਡੇ ਵੱਡੇ, ਜਿਸ ਤਰ੍ਹਾਂ ਫੁੱਟਬਾਲ ਪਲੇਅਰਸ, ਆਰਟਿਸਟ, ਉਹ ਦੁਨੀਆ ਦੇ ਤਕਰੀਬਨ ਆਲਮੋਸਟ ਸਾਰੇ ਹੀ ਉਸ new delhi restaurant ਦੇ ਵਿੱਚ ਸਾਰੇ ਖਾ ਚੁੱਕੇ ਨੇ ਹਾਂਜੀ।
ਔਰ ਉਹ ਐਪਰੀਸ਼ੀਏਟ ਕਰਦੇ ਤੁਹਾਨੂੰ? ਮੈਂ ਕਿਉਂਕਿ ਇਹ ਕਹਿ ਰਿਹਾ ਸੀਗਾ ਕਿ ਜਿਸ ਤਰੀਕੇ ਨਾਲ ਗੋਰੇ ਇੰਡੀਅਨ ਫੂਡ ਤੁਸੀਂ ਖਾਣ ਲਾ ਦਿੱਤੇ, ਔਰ ਇਹਦੇ ਪਿੱਛੇ ਤੁਸੀਂ ਪਹਿਲਾਂ ਸਟੱਡੀ ਕੀਤਾ ਕਿ ਕਿਸ ਤਰ੍ਹਾਂ ਦੀਆਂ ਚੀਜ਼ਾਂ ਖਾਂਦੇ ਆ ਜਾਂ ਕਿਸ ਤਰੀਕੇ ਨਾਲ ਅਸੀਂ ਇਹਨਾਂ ਨੂੰ ਕਨਵਿੰਸ ਕਰ ਸਕਦੇ ਹਾਂ?
ਦੇਖੋ, ਇਹ ਜਦੋਂ ਤੁਸੀਂ ਕਸਟਮਰ ਨੂੰ ਸਟੱਡੀ ਤਾਂ ਕਰਨਾ ਹੀ ਪੈਂਦਾ ਹਾਂਜੀ, ਵੀ ਨੋ ਉੱਥੇ ਦੀ ਪਬਲਿਕ ਚਾਹੁੰਦੀ ਕੀ ਹੈ, ਹੈਂ ਉਹ ਕਿਸ ਲੈਵਲ ਦਾ ਖਾਣਾ ਚਾਹੁੰਦੀ ਹੈ, ਉਹਨਾਂ ਨੂੰ ਚੀਜ਼ ਕਿਸ ਤਰ੍ਹਾਂ ਦੀ ਚਾਹੀਦੀ ਆ। ਉਹਦੇ ਵਿੱਚ ਜੈਸੇ ਹੁਣ ਆਪਣੇ ਨੋਰਮਲੀ ਹੈਗਾ ਆ ਵੀ ਕਲਰ ਕਲਰ ਫੂਡ ਕਲਰ ਜਿਹੜੇ ਆ ਨਾ, ਉਹ ਸਾਰੇ ਅਸੀਂ ਬਿਲਕੁਲ ਯੂਜ ਨਹੀਂ ਕਰਦੇ Restaurant ਦੇ ਵਿੱਚ। ਇਸ ਤਰ੍ਹਾਂ ਦੀਆਂ ਚੀਜ਼ਾਂ ਦਾ, ਬਹੁਤ ਸਾਰੀਆਂ ਚੀਜ਼ਾਂ ਜਿਹਨਾਂ ਦਾ ਖਿਆਲ ਰੱਖਿਆ ਜਾਂਦਾ। ਔਰ ਲਾਈਵ ਕਿਚਨ ਸਿਸਟਮ ਜਿਹੜਾ ਉਹ ਮੈਂ ਸ਼ੁਰੂ ਕੀਤਾ। ਮੇਰੇ ਆਲਮੋਸਟ ਜਿੰਨੇ ਵੀ Restaurant ਹੈਗੇ ਆ, ਸਾਰਿਆਂ ਵਿੱਚ ਲਾਈਵ ਕਿਚਨ ਹੈ ਔਰ ਕਸਟਮਰ ਦੇਖ ਸਕਦਾ ਕੀ ਹੋ ਰਿਹਾ ਹੈ। ਹਾਂਜੀ, ਇਹ ਚੀਜ਼ਾਂ ਕਾਫੀ ਜ਼ਰੂਰੀ ਨੇ।
ਆਮ ਤੌਰ ਤੇ ਤਾਂ ਨਹੀਂ ਤਾਂ ਲਿਖਿਆ ਹੁੰਦਾ Restaurant 'ਚ ਕਿ ਭਾਈ ਇਹ ਪ੍ਰਾਈਵੇਟ ਆ, ਇੱਥੇ ਐਂਟਰੀ ਬੈਨ ਆ।
ਨਹੀਂ, ਕਿਚਨ ਦੇ ਵਿੱਚ ਓਪਨ ਹੁੰਦਾ, ਕਿਚਨ ਦੇ ਵਿੱਚ ਕਸਟਮਰ ਜਾ ਸਕਦਾ ਹਾਂਜੀ।
ਜਾ ਕੇ ਚੈੱਕ ਕਰ ਸਕਦਾ ਕਿ ਭਾਈ ਕੀ ਬਣ ਰਿਹਾ, ਅੱਖਾਂ ਸਾਹਮਣੇ ਦੇਖ ਕੇ ਫਿਰ ਉਸ ਤੁਸੀਂ ਸਰਵ ਕਰਦੇ ਹੋ।
ਬਿਲਕੁਲ ਜੀ ਬਿਲਕੁਲ, ਕਿਚਨ ਦੇ ਵਿੱਚ ਕਸਟਮਰ ਵਾਸਤੇ ਓਪਨ ਹੈਗਾ ਆ, ਜਦੋਂ ਮਰਜ਼ੀ ਜਾ ਸਕਦਾ, ਦੇਖ ਸਕਦਾ। ਇਹ ਡਰਿੰਕ ਨਾ ਕੀਤੀ ਹੋਰ ਨੇ ਹਾਂਜੀ।
ਤੁਸੀਂ ਇਹ ਚੀਜ਼ਾਂ ਸੋਚੀਆਂ ਸੀ ਕਿ ਇਸ ਤਰੀਕੇ ਦੇ ਨਾਲ ਪੂਰੀ ਇੱਕ ਚੇਨ ਖੜੀ ਕਰ ਲਓਗੇ, ਜਿੱਥੋਂ ਤੁਸੀਂ ਗਏ ਹੋ ਉੱਠ ਕੇ, ਜਿਸ ਇਲਾਕੇ 'ਚ ਉੱਠ ਕੇ ਗਏ ਹੋ ਤੁਸੀਂ?
ਦੇਖੋ ਜੀ, ਇਹ ਇੱਕ ਸਧਾਰਨ ਜਿਹੇ ਪਰਿਵਾਰ ਦੇ ਵਿੱਚੋਂ, ਇੱਕ ਪਿੰਡ ਦੇ ਵਿੱਚੋਂ ਫੈਮਿਲੀ ਮੂਵ ਹੋਈ Norway ਵਿੱਚ। ਉਸ ਕੰਟਰੀ ਵਿੱਚ ਕਦੀ ਸੋਚਿਆ ਕਿ ਨਹੀਂ ਸੀ, ਲੇਕਿਨ ਆਸਤੇ ਆਸਤੇ ਜਿਸ ਤਰ੍ਹਾਂ ਡੈਡੀ ਜੀ ਉਹਨਾਂ ਨੇ, ਮੰਮਾ ਉਹਨਾਂ ਨੇ, ਇਹਨਾਂ ਨੇ ਸਾਰਿਆਂ ਨੇ ਮਿਹਨਤ ਕੀਤੀ, ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਫੋਲੋ ਕੀਤਾ ਔਰ ਅੱਗੇ ਲੈ ਕੇ ਗਏ। ਉਸ ਉਸ ਟਾਈਮ ਇਹ ਸੀ ਵੀ ਕੰਮ ਕਰਨਾ ਹਾਂਜੀ, ਸਟੱਡੀ ਵੱਲ ਘੱਟ ਖਿਆਲ ਸੀ ਵੀ ਕੋਈ ਇੱਦਾਂ ਦਾ ਕੰਮ ਕਰਨਾ ਵੀ ਜਿਹੜਾ ਜ਼ਰੂਰੀ ਨਹੀਂ ਹੈ ਬੰਦੇ ਨੇ ਜੇ ਸਟੱਡੀ ਕੀਤੀ ਉਹ ਹੀ ਕਾਮਯਾਬ ਹੁੰਦਾ ਹੈ। ਤੁਸੀਂ ਸਟੱਡੀ ਤੋਂ ਬਗੈਰ ਵੀ ਕਾਮਯਾਬ ਹੋ ਸਕਦੇ ਆ ਅਗਰ ਤੁਹਾਡਾ, ਕਿਉਂਕਿ ਕਈ ਤਜਰਬੇ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਦੁਨੀਆ ਦੇ ਵਿੱਚ, ਜਿਹੜੀਆਂ ਤਜਰਬੇ ਨਾਲ ਹੀ ਪੈਸਾ ਕਮਾ ਸਕਦੇ ਤੁਸੀਂ ਹਾਂਜੀ।
ਇਹ ਜਿੱਦਾਂ ਤੁਸੀਂ ਦੱਸ ਰਹੇ ਸੀ ਕਿ ਪਹਿਲਾਂ ਇੱਕ Restaurant, ਫਿਰ ਉਸ ਤੋਂ ਬਾਅਦ ਫਿਰ ਅੱਗੇ ਦੀ ਅੱਗੇ ਜਿੱਦਾਂ ਜਿੱਦਾਂ ਸੌਖੇ ਹੁੰਦੇ ਰਹੇ, ਉੱਦਾਂ ਉੱਦਾਂ ਫਿਰ ਅੱਗੇ ਦੀ ਅੱਗੇ ਖੁੱਲ੍ਹਦੇ ਗਏ ਹੋਰ Restaurant. ਤੁਸੀਂ ਕਿੰਨੇ Restaurant ਆ ਹੁਣ Norway 'ਚ ਤੁਹਾਡੇ?
ਹੁਣ ਆਪਣੇ ਤੋਂ ਛੇ Restaurant ਨੇ ਜੀ, ਅਤੇ ਦੋ ਇਸ ਸਾਲ ਆਪਾਂ ਨਵੇਂ ਖੋਲ੍ਹ ਰਹੇ ਹਾਂ ਹਾਂਜੀ। ਅਤੇ ਠੀਕ ਆ, ਵਧੀਆ, ਬਾਬੇ ਦੀ ਕਿਰਪਾ ਹੈਗੀ ਆ, ਵਧੀਆ ਲੋਕੇਸ਼ਨਾਂ ਹੈਗੀਆਂ ਸਾਰੀਆਂ ਹਾਂਜੀ।
ਜਦੋਂ ਤੁਸੀਂ ਸ਼ੁਰੂਆਤ ਕੀਤੀ, ਅੰਕਲ ਜੀ ਹੁਣਾਂ ਨੇ ਜਦੋਂ ਸ਼ੁਰੂਆਤ ਕੀਤੀ, ਉਸ ਵੇਲੇ ਅਮ, ਜਿੱਦਾਂ ਪਹਿਲਾਂ ਦੱਸ ਰਹੇ ਸੀ ਕਿ ਗਾਰਲਿਕ ਖਾਣ ਵਾਸਤੇ ਤੁਸੀਂ ਕਹਿੰਦੇ ਸੀ ਕਿ ਜਿੱਦਾਂ ਇੰਡੀਅਨ ਫੂਡ ਗੋਰਿਆਂ ਨੂੰ ਖਾਣ ਲਾਇਆ ਤੁਸੀਂ, ਔਰ ਉਹ ਪਹਿਲ ਹੌਲੀ ਹੌਲੀ ਕਨਵਿੰਸ ਹੋਣ ਲੱਗੇ, ਫਿਰ ਹੁਣ ਉਸੇ ਤਰੀਕੇ ਨਾਲ ਆ ਕੇ ਆਰਡਰ ਕਰਦੇ ਜਾਂ ਹੁਣ ਵੀ ਕਨਵਿੰਸ ਕਰਨਾ ਪੈਂਦਾ?
ਨਹੀਂ, ਹੁਣ ਤਾਂ ਉਹਨਾਂ ਨੂੰ ਕਰਨਾ ਨਹੀਂ ਪੈਂਦਾ ਜੀ, ਕਿਉਂਕਿ ਉਹਨਾਂ ਦੀ ਸਟੱਡੀ ਜਿਹੜੀ ਆ, ਸਾਰਾ ਕੁਛ ਬਹੁਤ ਜ਼ਿਆਦਾ ਅੱਗੇ ਆ ਚੁੱਕਿਆ ਵੀ ਗਾਰਲਿਕ ਦੇ ਕੀ ਫਾਇਦੇ ਨੇ।
ਪਹਿਲਾਂ ਤੁਸੀਂ ਇਹ ਕਨਵਿੰਸ ਕਰਦੇ, ਦੱਸਦੇ ਸੀ ਭਾਈ ਗਾਰਲਿਕ ਖਾਇਆ ਕਰੋ, ਲਸਣ ਖਾਇਆ ਕਰੋ ਸਿਆਲਾਂ ਦੇ ਵਿੱਚ ਗੋਰਿਆਂ ਨੂੰ, ਹੈ?
ਉਹ ਦੱਸਣਾ ਪੈਂਦਾ ਸੀ ਜੀ, ਉਹ ਡਰਦੇ ਸੀ ਇਹ ਪਤਾ ਨਹੀਂ ਕੀ ਚੀਜ਼ ਆ ਗਈ ਸਾਡੇ ਕੋਲ। ਹਾਂਜੀ, ਕਿਉਂਕਿ ਇੰਡੀਅਨ Restaurant ਸਪਾਈਸੀ ਲੈਵਲ ਉਹਨਾਂ ਨੂੰ ਪਤਾ ਹੈ ਸੀ ਇਹ ਗਾਰਲਿਕ ਹੈ, ਲੇਕਿਨ ਉਹ ਸਮੈਲਿੰਗ ਵਗੈਰਾ ਹੋਰ ਚੀਜ਼ਾਂ ਤੋਂ ਬਹੁਤ ਜ਼ਿਆਦਾ ਡਰਦੇ ਸੀ ਇਹਨਾਂ ਚੀਜ਼ਾਂ ਤੋਂ। ਹਾਂਜੀ, ਬਸ ਉਹ ਪ੍ਰੋਸੈਸ ਸ਼ੁਰੂ ਹੋਇਆ ਆਸਤੇ ਆਸਤੇ, ਉਹਨਾਂ ਨੂੰ ਸਮਝ ਆਉਣ ਲੱਗੀ ਵੀ ਇਹ ਤਾਂ ਹੈਲਥ ਵਾਸਤੇ ਵੀ ਬਹੁਤ ਚੰਗੀਆਂ ਚੀਜ਼ਾਂ ਨੇ। ਹਾਂਜੀ।
ਹੁਣ ਕਿਹੜੀਆਂ ਕਿਹੜੀਆਂ ਡਿਸ਼ਿਜ਼ ਜਿਹੜੀਆਂ ਤੁਹਾਡੀਆਂ ਫੇਮਸ ਨੇ Norway ਦੇ ਵਿੱਚ ਪੰਜਾਬੀ ਫੂਡ ਚੋਂ?
ਪੰਜਾਬੀ ਫੂਡ 'ਚੋਂ ਸਭ ਤੋਂ ਜ਼ਿਆਦਾ ਫੇਮਸ ਇਸ ਟਾਈਮ ਬਟਰ ਚਿਕਨ ਹੈਗਾ ਜੀ, ਜਿਹੜਾ ਸਭ ਤੋਂ ਜ਼ਿਆਦਾ ਮੋਸਟ ਪਪੂਲਰ ਹੈਗਾ, ਉਹ ਪਾਲਕ ਪਨੀਰ। ਹਾਂਜੀ, ਇਹ ਦੋ ਮੋਸਟ ਪਪੂਲਰ ਡਿਸ਼ਿਸ ਹੈਗੀਆਂ।
ਗੋਰੇ ਵੀ ਆ ਕੇ ਆਰਡਰ ਕਰਦੇ ਪਾਲਕ ਪਨੀਰ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਹਾਂਜੀ ਹਾਂਜੀ ਹਾਂਜੀ।
ਕਿਸ ਤਰ੍ਹਾਂ ਦਾ ਖਾਣਾ ਬੇਸਿਕਲੀ ਜ਼ਿਆਦਾ ਉਹਨਾਂ ਦਾ ਪਸੰਦ ਹੈ ਜਾਂ ਨੇਚਰ ਹੈ?
ਦੇਖੋ, ਉਹ ਆਪਣਾ ਨਾਰਥ ਇੰਡੀਅਨ ਸਟਾਈਲ ਜਿਹੜਾ ਹੈਗਾ ਖਾਣਾ ਨਾਰਥ ਇੰਡੀਅਨ ਹੈ, ਉਹ ਉਹ ਜ਼ਿਆਦਾ ਪਸੰਦ, ਗੋਰੇ ਉਹਨਾਂ ਨੂੰ ਜ਼ਿਆਦਾ ਪਹਿਲ ਦਿੰਦੇ ਨੇ।
ਜਿਹੜੀ ਤੁਸੀਂ ਲੋਕੇਸ਼ਨ, ਬਹੁਤ ਸ਼ਾਨਦਾਰ ਲੋਕੇਸ਼ਨ ਦਾ ਜ਼ਿਕਰ ਕੀਤਾ ਕਿ ਪਾਰਲੀਮੈਂਟ ਦੇ ਸਾਹਮਣੇ, ਕਿਉਂਕਿ ਉੱਥੇ ਤਾਂ ਮਹਿੰਗੀ ਵੀ ਬਹੁਤ ਹੋਊਗੀ ਲੋਕੇਸ਼ਨ, ਔਰ ਕਿਸ ਤਰੀਕੇ ਨਾਲ ਤੁਹਾਨੂੰ ਲੱਗਿਆ ਕਿ ਹਾਂ ਪਾਰਲੀਮੈਂਟ ਦੇ ਸਾਹਮਣੇ ਵੀ ਇੱਕ ਸਾਡਾ Restaurant ਹੋਣਾ ਚਾਹੀਦਾ, ਔਰ ਤੁਸੀਂ ਖੋਲ੍ਹ ਵੀ ਦਿੱਤਾ Norway ਦੀ ਪਾਰਲੀਮੈਂਟ ਦੇ ਸਾਹਮਣੇ Restaurant?
ਜੀ, ਇਹ ਡੈਡੀ ਜੀ ਹੋਣਾਂ ਨੇ ਕਾਫੀ ਸਾਲ ਪਹਿਲੇ ਨਾਈਨਟੀ ਨਾਈਨਟੀ ਥ੍ਰੀ ਦੇ ਵਿੱਚ ਉੱਥੇ ਪਾਰਲੀਮੈਂਟ ਖੋਲ੍ਹਿਆ ਸੀ। ਉਸ ਤੋਂ ਬਾਅਦ ਉਹ ਲੋਕੇਸ਼ਨ ਚੇਂਜ ਹੋਣ ਦਾ ਕਰਕੇ ਫਿਰ ਅਸੀਂ ਸੋਚਿਆ, ਲੋਕੇਸ਼ਨ ਚੇਂਜ ਹੋ ਗਈ, ਫਿਰ ਦੁਬਾਰਾ ਉੱਥੇ ਕੋਈ ਸਾਨੂੰ ਜਗ੍ਹਾ ਮਿਲੀ ਲੀਜ਼ 'ਤੇ, ਅਸੀਂ ਫਿਰ ਉਹਨੂੰ ਦੁਬਾਰਾ ਸ਼ੁਰੂ ਕੀਤਾ ਅਤੇ ਇਸ ਤਰ੍ਹਾਂ ਹੀ ਸਿਸਟਮ ਚੱਲਿਆ। ਹੁਣ ਚਲੋ ਉਸੇ ਸਟਰੀਟ ਦੇ ਵੱਲ ਸਾਡੀਆਂ ਆਲਮੋਸਟ ਤਿੰਨ ਜਗ੍ਹਾ ਨੇ। ਹਾਂਜੀ।
ਕਿੰਨੇ EMPLOYEES Baljit ਜੀ ਤੁਹਾਡੇ ਕੋਲੇ ਕੰਮ ਕਰਦੇ, ਕਿੰਨੇ ਲੋਕਾਂ ਨੂੰ ਤੁਸੀਂ Norway 'ਚ ਰੁਜ਼ਗਾਰ ਦਿੱਤਾ ਹੋਇਆ ਆਪਦੇ ਰੈਸਟੋਰੈਂਟਸ ਦੇ ਵਿੱਚ?
ਦੇਖੋ ਜੀ, ਤਕਰੀਬਨ ਸੌ ਸੌ ਪਰਿਵਾਰ ਹੈਗਾ ਜੀ। ਹਾਂਜੀ, ਉਹਨਾਂ ਵਿੱਚ ਆਪਣਾ ਸੌ ਪਰਿਵਾਰ ਸੈਟਲ ਹੋ ਗਿਆ ਜੀ Restaurant.
ਸੌ ਪੰਜਾਬੀ ਨੇ?
ਨਹੀਂ, ਜ਼ਿਆਦਾ ਮਿਕਸ ਨੇ। ਹਾਂਜੀ, ਆਪਣੇ ਉੱਤਰਾਖੰਡ ਤੋਂ ਕਾਫੀ ਨੇ, ਗੁਜਰਾਤ, ਰਾਜਸਥਾਨ ਤੋਂ ਨੇ, ਪੰਜਾਬ ਤੋਂ ਨੇ। ਹਾਂਜੀ, ਡਿਫਰੈਂਟ ਡਿਫਰੈਂਟ ਸਟੇਟ ਤੋਂ ਹੈਗੇ ਨੇ। ਹਾਂਜੀ।
ਗੋਰੇ ਵੀ ਕਰਦੇ ਕੰਮ ਤੁਹਾਡੇ ਕੋਲੇ ਉੱਥੇ?
ਹਾਂਜੀ, ਗੋਰੇ ਵੀ ਕਰਦੇ ਜੀ, ਗੋਰੇ ਵੀ ਕਰਦੇ ਕੰਮ।
ਯਾਨੀ ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਸਾਡੇ ਪੰਜਾਬੀ ਦੇ Restaurant ਦੇ ਵਿੱਚ ਗੋਰੇ ਵੀ ਕੰਮ ਕਰਦੇ ਆ।
ਨਹੀਂ ਜੀ, ਉਹ ਦੇਖੋ ਗੋਰੇ ਕੰਮ ਕਰਦੇ, ਪੰਜਾਬੀਆਂ ਨੂੰ ਮਾਣ ਵਾਲੀ ਗੱਲ ਹੈ। ਹਾਂਜੀ, ਗੋਰੇ ਸਾਡੇ ਤੋਂ ਕੰਮ ਕਰਦੇ ਨੇ, ਅਸੀਂ ਪਹਿਲੋਂ ਗੋਰਿਆਂ ਦੇ ਅੰਡਰ ਰਹੇ ਹਾਂ। ਹਾਂਜੀ ਹਾਂਜੀ।
ਦਿਲ ਨੂੰ ਸਕੂਨ ਮਿਲਦਾ?
ਬਹੁਤ ਜੀ, ਆਪਣੀ ਔਕਾਤ ਨਾਲੋਂ ਵਾਹਿਗੁਰੂ ਨੇ ਜ਼ਿਆਦਾ ਦਿੱਤਾ ਜੀ। ਹਾਂਜੀ, ਇੰਨਾ ਸੋਚਿਆ ਨਹੀਂ ਸੀ ਕਦੇ।
ਕੀ ਸੋਚਦੇ ਹੋ ਹੁਣ ਅੱਗੇ ਫਿਰ, ਅਗਲੇ ਪਲਾਨਸ ਕੀ ਨੇ?
ਅਗਲੇ ਪਲਾਨ ਤਾਂ ਇਹ ਹੀ ਹੈ ਵੀ ਬਸ ਵੀ ਕੁਛ ਇਸ ਤਰ੍ਹਾਂ ਦਾ ਨਵਾਂ ਕੁਛ ਕਰਕੇ ਦਿਖਾਈਏ ਜਿਹੜਾ ਲੋਕ ਆਉਣ ਵਾਲੇ ਟਾਈਮ 'ਤੇ ਯਾਦ ਰੱਖਣ।
ਬੇਸਿਕਲੀ ਤੁਸੀਂ ਜਲੰਧਰ ਡਿਸਟ੍ਰਿਕਟ ਤੋਂ, ਕਪੂਰਥਲਾ?
ਨਹੀਂ, ਡਿਸਟ੍ਰਿਕਟ ਕਪੂਰਥਲਾ।
ਕਪੂਰਥਲਾ ਤੋਂ ਨੂਰਪੁਰ ਪਿੰਡ ਆ ਤੁਹਾਡਾ, ਨ- ਨੂਰਪੁਰ। ਔਰ ਨਾਲ ਹੀ ਤੁਸੀਂ ਕਬੱਡੀ ਕੱਪ ਵੀ ਕਰਵਾਉਂਦੇ ਹੋ?
ਬਿਲਕੁਲ, ਕਰਾਉਂਦੇ ਰਹੇ ਜੀ ਪਹਿਲੋਂ ਕਬੱਡੀ ਕੱਪ।
ਕਬੱਡੀ ਦੇ ਪਲੇਅਰ ਵੀ ਰਹੇ ਹੋ ਤੁਸੀਂ। ਕਬੱਡੀ ਦਾ ਪਲੇਅਰ ਇੱਕ ਟੌਪ ਦੇ ਰੈਸਟੋਰੈਂਟਸ ਦੀ ਚੇਨ ਦਾ ਮਾਲਕ ਬਣ ਗਿਆ, ਦੇਖ ਲਓ ਕਿੱਦਾਂ।
ਜੀ, ਕਬੱਡੀ ਕਬੱਡੀ ਸਕੂਲ ਟਾਈਮ ਇੱਥੇ ਇੰਡੀਆ ਦੇ ਵਿੱਚ ਖੇਲਣੀ ਸ਼ੁਰੂ ਕੀਤੀ, ਨੈਸ਼ਨਲ ਸਟਾਈਲ ਖੇਡੀ, ਪੰਜਾਬ ਖੇਡਿਆ, ਹਾਂਜੀ। ਉਸ ਤੋਂ ਬਾਅਦ ਫਿਰ ਜਿਹੜੀ ਇਹ ਮਿਡਲ ਮਿਡਲ ਸਕੂਲ ਤੋਂ ਹੀ ਮੂਵ ਹੋ ਗਿਆ ਸੀ ਮੈਂ, ਅਤੇ ਉੱਥੇ ਜਾ ਕੇ ਵੀ ਪਹਿਲੇ ਚਾਰ ਪੰਜ ਸਾਲ ਅੱਛੀ ਕਬੱਡੀ ਖੇਡੀ। ਉਸ ਤੋਂ ਬਾਅਦ ਫਿਰ ਘਰਾਂ ਦੇ ਕੰਮਕਾਰ, ਇਸ ਤਰ੍ਹਾਂ ਫੈਮਿਲੀ, ਮੈਰਿਜ ਹੋ ਗਈ, ਬੱਚੇ ਹੋ ਗਏ, ਫਿਰ ਥੋੜ੍ਹਾ ਥੋੜ੍ਹਾ ਪਿੱਛੇ ਹਟਣਾ ਸ਼ੁਰੂ ਹੋ ਗਿਆ। ਹਾਂਜੀ, ਉੱਥੇ ਅਸੀਂ ਆਪਣਾ ਬਾਬਾ ਦੀਪ ਸਿੰਘ ਕਬੱਡੀ ਕਲੱਬ ਜਿਹੜਾ ਸੀ, ਉਹ ਅਸੀਂ ਇੱਥੇ ਇੰਡੀਆ ਵੀ ਰਨ ਕਰਦੇ ਸੀ। ਇੱਥੇ ਆਪਣੇ ਤਜਿੰਦਰ ਨਿੱਝਰ ਹੋਣੀ, ਬੰਕਾ ਮਨਸੂਰਵਾਲ, ਕਾਫੀ ਹੋਰ ਬੰਦੇ, ਆਪਣੇ ਹੋਰ ਪਲੇਅਰਾਂ ਨੇ ਬਹੁਤ ਸਾਥ ਦਿੱਤਾ। ਸੰਦੀਪ ਹੋ ਗਿਆ ਲੱਲੀਆਂ ਵਾਲਾ, ਆਪਣਾ ਰੂਬੀ ਟਿੱਬਾ ਹੋ ਗਿਆ, ਹਾਂਜੀ। ਇਸ ਤਰ੍ਹਾਂ ਕਾਫੀ ਪਲੇਅਰਾਂ ਨੇ, ਜਿਹੜੇ ਪੁਰਾਣੇ ਪਲੇਅਰ ਉਹਨਾਂ ਨਾਲ ਸਾਥ ਇਕੱਠੇ ਹੋ ਗਏ, ਅਸੀਂ ਚੱਲਦੇ ਰਹੇ ਕਾਫੀ ਸਾਲ।
ਜਿਹੜੀ ਚੀਜ਼ ਤੁਸੀਂ ਸ਼ੁਰੂ ਕੀਤੀ ਹੋਵੇ ਔਰ ਉਹਨੂੰ ਬੇਟਾ ਹੋਰ ਅੱਗੇ ਲਿਜਾ ਕੇ ਚਾਰ ਚੰਨ ਲਾ ਦੇਵੇ, ਤਾਂ ਫਿਰ ਕੀ ਫੀਲ ਕਰਦੇ ਹੋ ਬਾਪੂ ਜੀ?
ਤੋਂ ਵੱਡੀ ਖੁਸ਼ੀ ਗੱਲ ਕੋਈ ਨਹੀਂ ਜੀ, ਸਭ ਤੋਂ ਵੱਡੀ ਖੁਸ਼ੀ ਇਹ ਮਿਲਦੀ ਜੀ, ਬੱਚੇ ਆਪੋ ਆਪਣੇ ਕੰਮ ਕਾਰ ਬਾਹਰ ਰੁੱਝ ਰੁੱਝ ਜਾਣ, ਉਹ ਨਾਂ ਉੱਚਾ ਕਰਨ ਆ ਮਾਂ ਬਾਪ ਦਾ, ਇਹ ਤੋਂ ਵੱਡੀ ਖੁਸ਼ੀ ਕੋਈ ਮਿਲ ਨਹੀਂ ਸਕਦੀ।
ਇੰਨੀਆਂ ਚੀਜ਼ਾਂ ਸੋਚ ਕੇ ਗਏ ਸੀ ਤੁਸੀਂ ਪਿੰਡ ਛੱਡ ਕੇ ਜਦੋਂ Norway ਗਏ ਹੋ ਬਈ ਆਹ ਕੁਝ ਵੀ ਮਿਲੂਗਾ ਕਦੇ, ਸੈਂਟਰ ਗਵਰਨਮੈਂਟ ਦੁਨੀਆ ਦੇ ਜਿਹੜੇ ਪੰਜਾਬ ਇੰਡੀਅਨਸ ਦੇ ਪੰਜ Restaurant ਆ ਉਹਨਾਂ ਚੋਂ ਸਾਨੂੰ ਚੁਣੂਗੀ ਇੱਕ?
ਨਹੀਂ ਜੀ, ਬਿਲਕੁਲ ਨਹੀਂ ਜੀ, ਇਹ ਤਾਂ ਵਾਹਿਗੁਰੂ ਦੇ ਦੀ ਕਿਰਪਾ ਨਾਲ ਇਹ ਸਭ ਹੁੰਦਾ। ਮੈਂ ਕੋਈ ਸੋਚਿਆ ਵੀ ਨਹੀਂ ਸੀ ਵੀ ਅੱਜ ਤੱਕ ਇਹ ਮੁਕਾਮ ਤੱਕ ਪਹੁੰਚਾਂਗੇ ਅਸੀਂ।
ਧੰਨਵਾਦ, ਬਹੁਤ ਮਿਹਰਬਾਨੀ, thank you. ਤਾਂ ਸੈਂਟਰ ਗਵਰਨਮੈਂਟ ਦੇ ਵੱਲੋਂ, ਅ, ਭਾਰਤੀ ਗਵਰਨਮੈਂਟ ਦੇ ਵੱਲੋਂ ਅ, ਹਰ ਪੰਜ ਸਾਲਾਂ ਬਾਅਦ ਅ, ਚੁਣੇ ਜਾਂਦੇ ਨੇ ਰੈਸਟੋਰੈਂਟਸ ਔਰ ਉਹਨਾਂ ਨੂੰ ਅ, ਦੇਖਿਆ ਜਾਂਦਾ ਔਰ ਬਕਾਇਦਾ ਉਹਨਾਂ ਦੇ ਵਿੱਚ ਕਿਸ ਕਿੰਨੇ ਕੁ ਕਸਟਮਰ ਆਉਂਦੇ ਨੇ, ਕਿੰਨੀ ਗੈਦਰਿੰਗ ਹੁੰਦੀ ਹੈ, ਕਿਸ ਤਰ੍ਹਾਂ ਦਾ ਉਹਨਾਂ ਦਾ ਫੂਡ ਆ ਔਰ ਕਿਸ ਤਰ੍ਹਾਂ ਦਾ ਉਹਨਾਂ ਦਾ ਬਿਹੇਵੀਅਰ ਹੈ। ਇਹ ਸਾਰੀਆਂ ਚੀਜ਼ਾਂ ਜਾਂਚਣ ਪਰਖਣ ਤੋਂ ਬਾਅਦ ਫਿਰ ਪੰਜ Restaurant ਚੁਣੇ ਜਾਂਦੇ ਆ। ਤਾਂ ਸਾਡੇ ਲਈ, ਪੰਜਾਬੀਆਂ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਸਾਡੇ ਪੰਜਾਬੀ ਨੇ Norway ਦੇ ਵਿੱਚ ਜੋ Restaurant ਸ਼ੁਰੂ ਕੀਤੇ, ਜਾ ਕੇ ਉੱਥੇ ਦੱਬ ਕੇ ਮਿਹਨਤ ਕੀਤੀ, ਸੌ ਪਰਿਵਾਰਾਂ ਨੂੰ ਰੁਜ਼ਗਾਰ ਦਿੱਤਾ ਹੋਇਆ, ਉਸ ਨੂੰ ਵੀ ਸੈਂਟਰ ਗਵਰਨਮੈਂਟ ਨੇ ਦਿੱਲੀ ਬੁਲਾ ਕੇ ਬਕਾਇਦਾ ਤੌਰ ਤੇ ਐਮਬੈਸੀ ਨੇ ਸਨਮਾਨਿਤ ਕੀਤਾ ਹੈ ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਸਭ ਕੁਝ ਚੜ੍ਹਦੀ ਕਲਾ 'ਚ ਰਹਿ ਕੇ ਹੋ ਰਿਹਾ ਔਰ ਵਾਹਿਗੁਰੂ ਦੇ ਓਟ ਆਸਰੇ ਨਾਲ ਹੋ ਰਿਹਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਵਿਕਰਮ ਸਿੰਘ, Pro Punjab Tv, Chandigarh.